ਕਿ ਆਪ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਜਲਾਲਾਬਾਦ ਦੇ ਸੱਤ ਪਿੰਡ ਜਿਹੜੇ ਨੇ ਹੜ੍ਹਾਂ ਦੀ ਮਾਰ ਹੇਠਾਂ ਨੇ। ਟਰੈਕਟਰ ਦੇ ਉੱਪਰ ਗੋਲਡੀ ਕੰਬੋਜ ਦੇ ਵੱਲੋਂ ਜਾਇਜ਼ਾ ਜਿਹੜਾ ਹੈ ਇਹਨਾਂ ਪਿੰਡਾਂ ਦਾ ਲਿਆ ਗਿਆ ਔਰ ਲੋਕਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਵੀ ਉਹਨਾਂ ਨੇ ਦਿੱਤਾ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਉਹ ਦਿਖਾਈ ਦਿੱਤੇ ਔਰ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਜਾਣੀਆਂ ਗਈਆਂ।
ਸਰਕਾਰ ਨੇ ਹਰ ਉਹ ਕੋਸ਼ਿਸ਼ ਕਰੀ, ਚਾਹੇ ਬੇੜੀ ਦੀ ਲੋੜ ਸੀ, ਚਾਹੇ ਰਾਸ਼ਨ ਦੀ ਲੋੜ ਸੀ, ਚਾਹੇ ਫੀਡ ਦੀ ਲੋੜ ਸੀ, ਚਾਹੇ ਰੈਸਕਿਊ ਕਰਨ ਦੀ ਟੀਮ ਸੀ, ਬਟ ਚਲੋ ਅਸੀਂ ਹਾਲੇ ਉਸ ਪੋਜੀਸ਼ਨ 'ਚ ਨਹੀਂ ਆ। ਬਾਬੇ ਦੀ ਬਹੁਤ ਕਿਰਪਾ ਹੈ, ਸਾਨੂੰ ਆਦਾ ਪਿੰਡ ਛੱਡਣ ਦੀ ਲੋੜ ਨਹੀਂ ਔਰ ਘਬਰਾਉਣ ਦੀ ਵੀ ਕੋਈ ਲੋੜ ਨਹੀਂ।
ਜੀ।
ਹਰ ਉਹ ਸਹੂਲਤ ਇਹਨਾਂ ਨੂੰ ਅਵੇਲੇਬਲ ਕਰਾ ਕੇ ਦਿੱਤੀ, ਉਹ ਮੇਰਾ ਫਰਜ਼ ਬਣਦਾ। ਇਸ ਕਰਕੇ ਬੇਫਿਕਰ ਰਹਿਣ ਸਾਰੀ ਸਰਪੰਚ ਸਾਹਿਬ, ਸਾਡੀ ਸਾਰਿਆਂ ਦੀ ਟੀਮ, ਐਸਡੀਐਮ ਸਾਹਿਬ, ਸਾਰਾ ਡਿਪਾਰਟਮੈਂਟ ਹੈ ਸਾਡਾ ਨਾਲ ਆਇਆ। ਇਹਨਾਂ ਨੇ ਕਿਸ਼ਤੀ ਕਹੀ ਸੀ, ਉਹ ਅਸੀਂ ਦੇਤੀ ਹੈ। ਬਸ ਅਸੀਂ ਬੀਐਸਐਫ ਨੂੰ ਰੈਸਕਿਊ ਕਰਾਂਗੇ, ਉਹਨਾਂ ਦਾ ਜਿਹੜਾ ਬੀਐਸਐਫ ਚੌਂਕੀ ਖਾਲੀ ਕਰਾਵਾਂਗੇ।
ਜੀ।
ਸੈਕਿੰਡ, ਜਿਵੇਂ ਜਿਵੇਂ ਇਹਨਾਂ ਦੀ ਰਿਕੁਆਇਰਮੈਂਟ ਹੈ, ਉਧਰ ਇਹਨਾਂ ਦੇ ਪੱਠੇ ਹੈ, ਕੁਛ ਉਹ ਲੈ ਕੇ ਆਉਣੇ, ਉਹ ਆਪਦੀ ਬੇੜੀ ਯੂਜ਼ ਕਰਦੇ।
ਜੀ। ਉਹਨਾਂ ਦੇ ਲਈ ਕੀ ਪ੍ਰਬੰਧ ਤੁਹਾਡੇ ਵੱਲੋਂ ਕੀਤਾ ਗਿਆ?
ਉਹਨਾਂ ਲਈ ਅਸੀਂ ਅੱਜ ਫੀਡ ਦੇ ਕੇ ਚੱਲੇ ਹਾਂ। ਚਾਰਾ ਅਸੀਂ ਇਹਨਾਂ ਨੂੰ ਚਾਹੀਦਾ ਤਾਂ ਕੱਲ੍ਹ ਅਸੀਂ ਚਾਰਾ ਵੀ ਭੇਜ ਦਿਆਂਗੇ।
ਜੀ।
ਹੋਰ ਵੀ ਜਿਹੜੀ ਰਿਕੁਆਇਰਮੈਂਟ ਉਹ ਸਾਨੂੰ ਦੱਸ ਦੇਣ, ਕੋਈ ਕਮੀ ਨਹੀਂ ਇੱਕ ਪਰਸੈਂਟ ਵੀ।
ਜੀ।
ਬਟ ਉਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਜੀ ਹੋਰ ਕਿਰਪਾ ਕਰੋ। ਬਹੁਤ ਪਹਿਲਾਂ ਹੀ ਬੜਾ ਨੁਕਸਾਨ ਹੋਇਆ, ਉਹਦੇ ਅੱਗੇ ਅਰਦਾਸ ਕਰ ਸਕਦੇ ਹਾਂ, ਨਾ ਇਹਦੇ ਅੱਗੇ ਆਪਣਾ ਜ਼ੋਰ ਹੈ, ਨਾ ਆਪਾਂ ਰੋਕ ਸਕਦੇ ਹਾਂ।
ਜੀ।
ਜਿਹੜਾ ਪਾਣੀ ਆਉਣਾ ਉਹਨੂੰ ਅਸੀਂ ਇਹ ਵੀ ਕੋਈ ਵੱਡੀ ਮਾਰ ਨਾ ਵੱਜੇ, ਬਾਕੀ ਤਾਂ ਵਾਹਿਗੁਰੂ ਕਿਰਪਾ ਕਰੇ।